ਪਰ ਬਹੁਤ ਮੰਦਭਾਗਾ ਹੈ ਕਿ ਜਿਹੜੀ ਅੱਜ ਦੀ ਵਿਧਾਨ ਸਭਾ ਹੈ, ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜ਼ੋਰ ਹੀ ਸਾਰਾ ਇਸ ਗੱਲ ਤੇ ਲੱਗਿਆ ਹੈ ਕਿ ਅਸੀਂ ਪੰਜਾਬੀਆਂ ਨੂੰ ਦਿਖਾ ਦਈਏ ਕਿ ਅਸੀਂ ਇੱਕ ਦੂਜੇ ਦਾ ਕਿੰਨਾ ਵਿਰੋਧ ਕਰਦੇ ਹਾਂ, ਕਿਉਂਕਿ ਦੇਸ਼ 'ਚ ਇਹਨਾਂ ਦਾ ਸਮਝੌਤਾ ਹੈ। ਅਰਵਿੰਦ ਕੇਜਰੀਵਾਲ, ਰਾਹੁਲ ਗਾਂਧੀ ਇਕੱਠੇ ਨੇ ਤੇ ਪੰਜਾਬ ਦੇ ਵਿੱਚ ਸਿਰਫ ਸੌੜੀ ਸਿਆਸਤ ਕਰਕੇ ਅੱਡੋ ਅੱਡੀ ਚੋਣਾਂ ਜ਼ਰੂਰ ਲੜਨੀਆਂ ਨੇ, ਪਰ ਅੰਦਰੋਂ ਇਕੱਠੇ ਨੇ, ਕਿਉਂਕਿ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਦੋਨਾਂ ਦਾ ਹੀ ਖੜਗੇ ਸਾਹਿਬ ਨੇ। ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਵਿਧਾਨ ਸਭਾ ਦੇ ਵਿੱਚ ਤੁਸੀਂ ਇੱਕ ਵਾਰ ਫੇਰ ਇਹ ਗੱਲ ਕਹੀ ਹੈ ਰਾਜਾ ਵੜਿੰਗ ਨੂੰ ਕਿ ਤੂੰ ਬਹਿ ਜਾ, ਨਹੀਂ ਤੇਰਾ ਬੱਸਾਂ ਦੀ ਬਾਡੀਆਂ ਵਾਲਾ ਕੇਸ ਖੋਲ੍ਹ ਦੂੰਗਾ, 4 ਦਿਨ ਬਾਅਦ ਵੀ ਤਾਂ ਬੈਠੇਗਾ। ਮੁੱਖ ਮੰਤਰੀ ਸਾਹਿਬ, ਤੁਸੀਂ ਮਜਬੂਰ ਕਿਉਂ ਹੋ? ਐਡਾ ਮਜਬੂਰ ਮੁੱਖ ਮੰਤਰੀ ਕਿਸੇ ਨੇ ਪਹਿਲੀ ਵਾਰ ਦੇਖਿਆ ਹੈ। ਤੁਹਾਡੇ ਕੋਲ ਵਿਜੀਲੈਂਸ ਦਾ ਮਹਿਕਮਾ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਕਦੇ ਚਰਨਜੀਤ ਚੰਨੀ ਸਾਹਿਬ ਨੇ 2 ਕਰੋੜ ਦੀ ਰਿਸ਼ਵਤ ਮੰਗ ਲਈ ਤੁਹਾਡੇ ਤੋਂ, ਉਹ ਤੇ ਨਹੀਂ ਕਾਰਵਾਈ ਹੋਈ। ਕਦੇ ਤੁਸੀਂ ਘੋੜਿਆਂ ਦੀ ਗੱਲ, ਕਦੇ BMW ਦੀ ਗੱਲ, ਕਦੇ ਗੋਲਡੀ ਬਰਾੜ ਦੀ ਗੱਲ, ਕਦੇ ਸੁੱਖ ਵਿਲਾਸ ਦੀ ਗੱਲ।